ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕਿਵੇਂ ਹੋ ਵੀਰ ਜੀ ਸਾਰੇ ਠੀਕ ਠਾਕ? ਤੇ ਆਪਾਂ ਚੱਲੇ ਆਂ ਜੀ ਅੱਜ ਆਪਣੀ ਟੀਮ 'ਚ ਕਰਨ ਵਾਧਾ, ਇੱਕ ਮੈਂਬਰ ਹੋਰ ਕਰਦੇ ਆ ਵਿੱਚ ਐਡ। ਲੈਣ ਚੱਲੇ ਆ ਜੀ ਰਾਣੀ ਸੁੰਦਰਾ, ਮਿਲਦੇ ਆ ਚੱਲ ਕੇ। dasmesh ਡਾਕਟਰ ਆਇਆ, ਸਵਾ ਵਧਾਈਆਂ ਬਾਈ।
ਵਧਾਈਆਂ।
ਨਾਲ ਕੌਣ ਆਇਆ ਤੇਰੇ?
ਉਹ ਬੰਦਾ ਰਾਜਦੀਪ।
ਹਾਂ ਬਾਈ,
ਬਣਾ ਦਾ ਲੈ।
ਵਧੀਆ, ਆਪਾਂ ਦੱਸੋ ਹੋਰ ਸੈੱਟ ਆ? Yes sir.
Blogger ਆ।
ਤੁਸੀਂ ਆਉਣਾ ਬਲੌਗ 'ਚ? ਕੌਣ ਆਇਆ? ਹਾਂ, ਤੂੰ ਉਤਰਦਾ ਨਹੀਂ ਬਾਹਰ?
ਨਹੀਂ ਅੱਜ
ਚੱਲੀਏ।
ਮਲੇਰਕੋਟਲੇ dasmesh ਵਾਲਿਆਂ ਦੇ, dasmesh ਵਾਲਿਆਂ ਦੇ।
ਆ ਗਏ ਆ ਜੀ ਆਪਾਂ ਤੇ ਕਰੋ ਚੈੱਕ, ਲੱਗਿਆ ਫਲੈਕਸ dasmesh ਦਾ। ਆਪਾਂ ਹੋਣ ਲੱਗੇ ਆ ਐਂਟਰ, ਚੱਲਦੇ ਆ ਅੰਦਰ ਤੇ ਕਰਦੇ ਆ ਗੱਲਾਂ ਬਾਤਾਂ, ਮਿਲਦੇ ਆ ਜਾ ਕੇ ਬਾਈ ਨੂੰ, ਵੇਖਦੇ ਆ ਮਸ਼ੀਨ ਹੋ ਗਈ ਰੈਡੀ ਜਾਂ ਕਿਵੇਂ ਆ। ਜੀ ਆਪਾਂ ਆ ਗਏ ਸੀ dasmesh ਵਾਲਿਆਂ ਦੇ, ਜੋਤ ਨੂੰ ਲੈ ਆਏ ਸੀ ਪਿੰਡੋਂ, ਬਾਕੀ ਮੈਂਬਰ ਆਉਂਦੇ ਆ ਬਾਅਦ ਚ। ਕੰਪਨੀ ਆਪਣੀ ਸਾਰੀ ਪਹੁੰਚ ਗਈ ਹੈ, ਇੱਕ ਦੋ ਮੈਂਬਰ ਵਿੱਚ ਹੈ ਨਹੀਂ ਗੇ ਜਿਹੜੇ ਘੱਟ ਆ। ਮਸ਼ੀਨ ਥੋੜ੍ਹੀ ਜਿਹੀ ਹਜੇ ਅਨਕੰਪਲੀਟ ਆ, ਦੇਖੋ ਮਾੜੀ ਜਿਹੀ ਕਰੋ ਚੈੱਕ, ਬਾਕੀ ਦਾ ਕੰਮ ਕੰਪਲੀਟ ਹੀ ਆ। ਕੌਣ ਪਹੁੰਚੇ ਆ? ਭੂੰਦੜੀ ਵਾਲਾ ਗਰੁੱਪ ਪਹੁੰਚ ਗਿਆ। ਥੋੜ੍ਹੀ ਜਿਹੀ ਅਨਕੰਪਲੀਟ ਆ ਵਿੱਚ, ਜਿਵੇਂ ਸਟੀਅਰਿੰਗ ਸਟੂਰਿੰਗ ਮੀਟਰ ਮੂਟਰ ਉਹ ਰਹਿੰਦੇ।
ਹਾਂਜੀ, ਆਪਾਂ ਆ ਗਏ ਸੀ ਮਗਰ, ਆਪਾਂ ਨੂੰ ਮਿਲ ਗਿਆ ਬਾਈ ਕੰਪਨੀ 'ਚੋਂ ਅਤੇ ਆਪਣੇ ਕੋਲ ਘਰੇ ਵੀ ਆਉਂਦੇ ਆ। ਅਮਰਜੀਤ ਬਾਈ ਆ ਇਹ ਕੰਪਨੀ 'ਚੋਂ, ਆਈਸ਼ਰ ਕੰਪਨੀ 'ਚੋਂ। ਅਤੇ ਕਰਦੇ ਹਾਂ ਗੱਲਾਂ ਬਾਤਾਂ ਬਾਈ ਨਾਲ। ਬਾਈ ਹੁਣ ਲੱਗ ਗਏ ਸੀ ਜੀ ਕਿੱਟ ਦੀ ਕਰਾਉਣ ਗਿਣਤੀ ਅਤੇ ਕਰੀ ਜਾਂਦੇ ਆ, ਸਾਰੇ ਚੋਬਰ ਲੱਗੇ ਹੋਏ ਆ ਚੋਰਾਂ 'ਤੇ। ਬਾਈ ਕੱਲੀ ਕੱਲੀ ਚੀਜ਼ ਦੀ ਕਰਾ ਰਿਹਾ, ਜਿੰਨੀਆਂ ਚੀਜ਼ਾਂ ਇਹ ਦਿੰਦੇ ਆ ਕੰਪਨੀ ਵਾਲੇ ਨਾਲ, ਜੋ ਸ਼ਾਫਟਾਂ, ਬੋਸ਼ ਕੁਛ ਵੀ ਆ, ਲੱਲੜ ਪੱਲੜ ਸਾਰਾ ਕਰਾਈ ਜਾਂਦੇ ਆ, ਪਾਈਪਾਂ ਪੂਪਾਂ ਜੋ ਵੀ ਦਿੰਦੇ ਆ ਸਾਰਾ ਕੁਛ ਸਾਹਮਣੇ ਹੀ ਹੈ ਜੀ। ਜੋ ਕੋਈ ਚਾਬੀਆਂ, ਗੋਟੀ ਸੈੱਟ, ਗਰੀਸ ਪਿਆ, ਰੰਗ ਦਾ ਡੱਬਾ, ਸਾਰੀਆਂ ਟੋਟਲ ਚੀਜ਼ਾਂ ਜਿੰਨੀਆਂ ਵੀ ਹੁੰਦੀਆਂ, ਕੋਈ ਕੂਲਰ, ਫਾਇਰ ਸਿਲੰਡਰ ਜਿਹਾ ਵੀ ਆ ਇਹਦੇ 'ਚ, ਕਿਉਂਕਿ AC cabin 'ਚ ਲੱਗਿਆ ਨਹੀਂ ਆਉਂਦਾ ਇਹ। ਅਤੇ ਉਹ ਸਾਹਮਣੇ ਕਪਲੀਨ ਪਈ ਆ ਵੇਖੋ ਗੇਅਰ ਵਾਲੀ।
ਚੈਨਾਂ ਦੇ ਹਾਫ ਲੋਕ ਪਏ ਆ, ਫੁੱਲ ਲੋਕ ਪਏ ਆ। ਕੱਲੀ ਕੱਲੀ ਚੀਜ਼ ਸਮਝਾਉਂਦੇ ਵੀ ਆ ਵੀ ਆਹ ਇੱਥੇ ਲੱਗਦੀ ਆ, ਉੱਥੇ ਲੱਗਦੀ ਆ। ਹੈਪਾ ਕਰੀ ਜਾਂਦਾ ਫੜ ਕੇ ਚੈੱਕ, ਕਹਿੰਦਾ ਉਹ ਮੈਨੂੰ ਕਰਤਾਰ ਵਾਲਿਆਂ ਨੇ ਇਹ ਦਿੱਤਾ ਨੀਗਾ, ਤੁਹਾਨੂੰ ਦੇਣ ਲੱਗੇ ਆ ਇਹ।
ਫਰੇਮ ਬਣਿਆ ਹੋਇਆ ਉਹਦੇ ਵਿੱਚ, ਪਰ ਪੂਰੀ ਹੈਂਡਲ ਲੈਣੀ। ਚੱਲ ਕੋਈ ਨਾ, ਕਰਦੇ ਤਾਂ ਬਾਅਦ ਚ ਗੱਲ ਆਪਾਂ।
ਬੈਰਿੰਗ ਕੂਲਰ ਉਹ ਤਿੰਨ ਉਹ ਬਾਹਰ ਪਿਆ ਜਿਹੜਾ ਬੈਰਿੰਗ ਕੂਲਰ ਹੋ ਗਿਆ।
ਠੀਕ ਹੈ ਜੀ।
ਮੇਨ ਹੋ ਜਾਏਗਾ ਗੋਲ ਕੂਲਰ, ਤਿੰਨ ਰਾੜਾਂ ਪਾ ਦੇ ਇਹਦੀਆਂ ਨਾਲ, ਆਹ ਤਿੰਨ ਰਾੜਾਂ ਵੀ ਠੀਕ ਹੈ ਜੀ।
ਆਹ ਰਾੜਾਂ ਦੀਆਂ ਰਾੜਾਂ ਡਿੱਗਣ ਵਿੱਚ।
ਗੋਟੀ ਸੈੱਟ ਉਹ ਪਿਆ ਜੀ ਤੁਹਾਡਾ। ਤੇਲ ਕੁੱਪੀ, ਤੇਲ ਕੁੱਪੀ ਦਿਖਾ ਦੇ, ਤੇਲ ਕੁੱਪੀ ਆ ਗਈ।
ਹਾਂ।
ਆਰੀ ਦਾ ਫਰੇਮ ਦਿਖਾ ਦੇ, ਲੋਹਾ
ਪਲੇਟ ਇਹਦਾ
ਬਾਂਕ ਦਿਖਾ ਦੇ, ਪਲੇਟ ਉਹਦੇ ਤੇ ਬਾਂਕ ਆ ਠੀਕ ਹੈ ਜੀ।
ਨਿਕਲਿਆ ਨਹੀਂ ਅੱਗੇ ਮਿੱਤਰ।
ਉਹ ਤੁਹਾਨੂੰ ਦਿਖਾਵਾਂਗੇ ਚੈੱਕ ਕਰਾਂ।
ਵੀ ਦੇਖ ਹਨੇਰਾ ਸੀਗਾ।
ਆਹ ਵਿੱਚ ਹੀ ਪਾ ਦੇ ਸਮਾਨ।
ਆ ਗਈ ਇੱਕ ਹੋਰ ਉਹਦਾ।
ਬਾਂਕ।
ਨਹੀਂ, ਉਹ ਦੂਜਾ ਗੱਲ ਅੱਠ ਦਾ ਹੀ ਉਹਦਾ। ਦਸ ਦੇ ਰਾਤ ਰਾਤ ਰਾਤ।
ਗੋਟੀ ਸੈੱਟ ਉੱਤੇ ਪਾ ਦੇ ਮੋਟਾ। ਉਹ ਕਟਰ ਕੂਲਰ ਉਹ ਖੋਲਦਾ ਕੋਲਗੇਟ ਵਾਲਾ, ਇਹਨਾਂ ਨੂੰ ਲਾ ਦੇ ਸਾਈਡ ਤੇ।
ਗਾਂਹ ਨੂੰ ਹੋ ਜਾਓ।
ਕਟਰ ਕੂਲਰ ਦਿਖਾ ਦੇ, ਕਟਰ ਕੂਲਰ ਆ ਪਿਆ ਇੱਧਰ ਵਾਲਾ ਉਹ।
ਆਹ ਪਿਆ ਵਾ ਮੈਂ ਕੋਈ ਨਹੀਂ, ਬਸ ਰਹਿਣ ਦੇ।
ਚਾਬੀਆਂ ਸੈੱਟ ਆਹ 2 ਨੰਬਰ ਤੇ ਇੱਧਰ ਇੱਧਰ
ਕੱਢਦਾ ਚਾਬੀਆਂ ਵਾਲੇ ਚਾਬੀਆਂ।
ਚਾਬੀਆਂ ਦੇ ਗੱਡੀ ਚ ਆ ਹੋ ਗਿਆ ਜੀ। ਥੱਲੇ ਉਹ ਵੱਡੀ ਪਈ ਆ, ਉਹਦੇ ਨਾਲ ਉਹ ਪਈਆਂ ਨੇ 24।
ਕਿੰਨੇ ਤੋਂ ਕਿੰਨੇ ਤੱਕ ਹੈ?
ਠੀਕ ਆ। ਇਹ ਮੈਨੂੰ ਲੱਗਦਾ ਦੇਖੀ ਕਿੰਨੇ ਦਾ, 6 8 ਤੋਂ ਲੈ ਕੇ 20 ਤੱਕ ਹੋਊ, ਬਾਈ ਤੱਕ, 20 ਤੱਕ ਹੋਊ।
22 ਤੋਂ 10 ਤੱਕ ਆ ਯਾਰ। 22 ਤੱਕ, 20 22 ਤੱਕ ਹੀ ਆ।
ਚਾਬੀਆਂ ਦਾ ਪਾਨਿਆਂ ਦਾ ਵੀ ਦਿਖਾ ਦੇ ਸੈੱਟ।
ਉਹ ਦੂਜਾ ਵੀ ਬੌਬੀ ਵੀ ਲਿਆਇਆ ਨਾ ਸਕਾਰਪੀਓ।
ਆ ਪਾਨਿਆਂ ਦਾ ਸੈੱਟ ਹੋ ਗਿਆ,
ਬਾਹਰ ਗਿਆ ਤਾਂ ਰਾਤ ਦੇ
ਬੌਬੀ ਕਦੋਂ ਗਿਆ?
ਦੋ ਥੱਲੇ
ਹੋ ਗਏ 2.5-3 ਮਹੀਨੇ।
ਬੌਬੀ ਨਹੀਂ ਗਿਆ ਹੋਣਾ।
ਰਾਤ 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 ਕੋਈ
ਪਲਾਸ ਹੋ ਗਈ, ਉਹ ਪਿਆ ਪਲਾਸ।
ਓਕੇ ਜੀ।
ਲੋਕ ਪਲਾਸ ਹੋ ਗਏ ਤੁਹਾਡੇ।
ਕਦੋਂ ਗਿਆ ਉਹ?
ਲੋਕ ਪਲਾਸ ਕਿੰਨੇ ਆ ਬਾਈ? ਦੋ ਆ। ਦੋ ਸੈੱਟ ਹੋ ਗਿਆ ਪੂਰਾ। ਐਲ ਕੀ ਸੈੱਟ ਦਿਖਾ ਦੇ, ਆ ਉਹ ਪੀਲੀ ਜਿਹੀ ਡੱਬੀ ਆ, ਐਲ ਕੀ ਸੈੱਟ ਹੋ ਗਿਆ ਜੀ।
ਬਾਅਦ ਸਾਡਾ ਕੰਮ ਲੈ
ਬਸ ਠੀਕ ਆ।
ਨਹੀਂ, ਉਹ ਦੂਜੀ ਲੇਲੈਂਡ ਵਾਲੀ ਆ।
ਪੂਰਾ ਹੀ ਆ ਤੁਹਾਨੂੰ।
ਇੱਛਰ ਵਾਲੇ ਦਾ ਮਗਰ
ਪੇਚਕਾਸ ਵੱਡਾ ਇੱਧਰ ਖੂੰਜੇ 'ਚ ਪਿਆ, ਉੱਪਰ ਪਿਆ, ਇੱਧਰ ਉੱਪਰ ਉੱਪਰ
ਤੇ ਆਈ
ਪਿਆ ਹੈਗਾ।
ਹੋ ਗਿਆ ਜੀ।
ਕੱਢਣ ਨੂੰ ਮੂਹਰੇ ਖਲਾਇਆ ਬੰਦਾ ਰੋਕ ਦਿੰਦਾ
ਹੈਗਾ ਹੈਗਾ ਵਿੱਚ ਹੀ ਆ।
ਆਹ ਦੇ ਉਹਦੇ
ਗੇਟ।
ਹੈਗਾ ਵਿੱਚ ਹੀ ਆ।
ਥੱਲੇ ਪਿਆ
ਆਇਆ ਨਹੀਂ ਅਮਨ ਦੂਜਾ
ਹੈਗਾ ਹੈਗਾ ਹੈਗਾ।
ਆ ਗਿਆ, ਉਹ ਮਗਰ ਹੀ ਗਏ ਹੋਇਆ
ਸੈਂਟਰ ਪੰਚ ਤੇ ਸੁੰਬਾ ਦੋ ਪਏ ਨੇ ਇੱਧਰ,
ਹੈਗੇ ਆ ਜੀ, ਹੈਗੇ ਆ।
ਉਹ ਮਤਲਬ ਆਪ ਹੀ
ਛੋਟੀ ਸੈਣੀ ਵੱਡੀ ਸੈਣੀ।
ਹੈਗੀ ਆ।
ਗਏ ਹੋਇਆ।
ਵੀਲ ਪਾਨਾ ਜੀ ਆਹ ਪਿਆ ਇੱਧਰ ਉੱਪਰ,
ਵੀਲ ਪਾਨਾ ਵੀ ਪਿਆ।
ਕੱਢਿਓ ਕਿਹੜਾ ਮਗਰੀ ਆ
ਵੀਲ ਪਾਨਾ ਵੀ ਹੋ ਗਿਆ। ਪੈਪ ਰੈਂਚ ਆਹ ਥੱਲੇ ਪਿਆ,
ਪੈਪ ਰੈਂਚ ਵੀ ਹੈਗਾ। ਹੈਗਾ।
ਥੋੜੀਆਂ ਦੋਨੇ ਉਹ ਥੱਲੇ ਪਈਆਂ ਹੈਗੀਆਂ।
ਹੈਗੀਆਂ, ਉਹ ਵੀ ਦੇਖ ਲਈਆਂ ਹੈਗੀਆਂ। ਉਹਦਾ 10 ਤਾਂ ਹੈ ਨਹੀਂ ਇੱਕ ਦਾ।
ਆਹ ਇਹਦੇ ਨਾਲ ਹੀ ਆਉਂਦਾ ਜੀ।
ਕਿਵੇਂ?
ਆਹ ਥੋੜਾ ਪਿਆ 10।
ਹੋ ਗਈ ਹੈ ਜੀ ਮਸ਼ੀਨ ਰੈਡੀ। ਕਰੋ ਚੈੱਕ, ਮਾੜਾ ਮੋਟਾ ਫਾਈਨਲ ਟੱਚਿੰਗ ਰਹਿੰਦੀ ਆ, ਕਰੀ ਜਾਂਦੇ ਆ ਬਾਈ। ਤੇ ਕਿੰਨਾ ਕੁ ਰਹਿ ਗਿਆ ਜੀ ਕੰਮ?
ਬਾ ਓਕੇ ਵੀਰੇ, ਉਹ ਪੈਪ ਬੜਾ ਕੱਸ ਦੇਣਗੇ ਆ ਗਈ ਬਸ ਉੱਤੇ।
ਠੀਕ ਹੈ ਜੀ, ਹੋ ਗਿਆ। ਕੋਈ ਮਾੜਾ ਮੋਟਾ ਕੰਮ ਰਹਿੰਦਾ ਜੀ, ਬਸ ਡਨ ਹੀ ਆ। ਮਿਲਦੇ ਆ ਆਪਾਂ। ਬੰਦੇ ਸਾਡੇ ਵੀ ਡਨ ਹੋਏ ਫਿਰਦੇ ਆ। ਕਿਉਂ ਡਾਕਟਰ, ਕੰਮ ਡਨ
ਯਾਰ? ਉਹ ਇੱਕ ਚੀਜ਼ ਦਾ ਰਹਿ ਗਿਆ।
ਹੋ ਗਈ ਹੈ ਜੀ ਮਸ਼ੀਨ ਓਕੇ। ਤੇ ਕਰੋ ਜੀ ਚੈੱਕ, ਛੱਡ ਤੇ ਆ ਇਸ਼ਾਰੇ, ਇੰਡੀਕੇਟਰ ਤੇ ਬੱਤੀ ਘੁੰਮੀ ਜਾਂਦੀ ਹੈ। ਹੋ ਗਈ ਹੈ ਬਿਲਕੁਲ ਓਕੇ, ਕਰੋ ਜੀ ਚੈੱਕ। ਮਸ਼ੀਨ ਹੋ ਕੇ ਆ ਗਈ ਹੈ ਜੀ ਰੈਡੀ। ਅਮਰਜੀਤ ਵੀਰਾ ਮਾੜਾ ਮੋਟਾ ਕੋਈ ਪੇਪਰ ਵਰਕ ਕਰ ਰਿਹਾ ਵਾ ਤੇ ਉਹਨਾਂ ਟਾਈਮ ਆਪਾਂ ਕਰਾਉਂਦੇ ਜੀ ਸਾਰੀ ਦਾ ਵਾਕ ਰਾਊਂਡ। ਕਰੋ ਚੈੱਕ, ਫਿਨਿਸ਼ਿੰਗ ਫੁਨਿਸ਼ਿੰਗ ਸਾਰਾ ਕੁਝ ਓਕੇ ਆ। ਬਸ ਡਿਲੀਵਰੀ ਲਈ ਹੋਈ ਪਈ ਆ ਰੈਡੀ। ਕਰੋ ਜੀ ਚੈੱਕ, ਪੇਂਟ ਕੁਆਲਿਟੀ ਸਾਰਾ ਕੁਝ ਓਕੇ ਦੀ ਰਿਪੋਰਟ ਹੋਇਆ ਪਿਆ ਸਾਰਾ। ਤੇ ਹੋ ਗਈ ਹੈ ਜੀ ਮਸ਼ੀਨ ਰੈਡੀ ਤੇ ਆਉਂਦਾ ਅਮਰਜੀਤ ਵੀਰਾ ਤੇ ਦਿੰਦਾ ਡਿਲੀਵਰੀ। ਮਾੜਾ ਮੋਟਾ ਫਾਈਨਲ ਗੇਟ ਗੂਟ ਪਾਸ ਕਟਾਉਂਦੇ ਆ।
ਨੇ ਮੱਥਾ ਤੇ ਲੱਗੇ ਆ।
ਚਲਾਤੀਆਂ ਜੀ ਲਾਈਟਾਂ, ਕਰੋ ਚੈੱਕ, ਕਰੋ ਜੀ ਚੈੱਕ। ਲਾਣੇਦਾਰ ਸਾਹਿਬ ਵੀ ਖੜੇ ਆ, ਭੂੰਦੜੀ ਵਾਲਾ ਗਰੁੱਪ ਵੀ ਖੜਾ ਵੀਡੀਓ ਤੇ। ਤੋਰ ਲਈ ਆ ਜੀ ਮਸ਼ੀਨ। ਵਾਹਿਗੁਰੂ ਮਿਹਰ ਕਰੇ, ਸੱਚੇ ਪਾਤਸ਼ਾਹ ਕਰੇ ਕਿਰਪਾ।
ਲੈ ਲਈ ਜੀ ਸਬਰ ਵਾਲਿਆਂ ਨੇ ਇੱਕ ਰਾਣੀ ਹੋਰ, ਕਰੋ ਚੈੱਕ।
ਹਾਂਜੀ, ਆ ਗਈ ਜੀ ਮਸ਼ੀਨ ਘਰੇ ਤੇ ਚੜ੍ਹ ਗਈ ਆ ਬੱਚਾ ਪਾਰਟੀ ਉੱਤੇ। ਇਹ ਕਰਨਗੇ ਹੁਣ ਕੈਬਨ ਦੀ ਇੰਸਪੈਕਸ਼ਨ। ਤੇ ਆ ਇੱਧਰ ਭਾਈ ਸਾਹਿਬ ਨੂੰ ਪੌੜੀ ਨਹੀਂ ਲੱਭ ਰਹੀ ਵੀ ਕਿੱਥੋਂ ਖੁੱਲੂਗੀ, ਕਿੱਥੋਂ ਬੰਦ ਹੋਊ। ਨਹੀਂ ਠੀਕ ਹੈ ਡਾਕਟਰ ਸਾਹਿਬ, ਖੋਲ੍ਹ ਲਈ ਪੌੜੀ ਜੀ, ਚੱਲੇ ਉੱਤਰ ਗਏ ਆ। ਹਾਂਜੀ, ਦੱਸਿਓ ਜੀ ਕਿਵੇਂ ਲੱਗੀ ਵੀਡੀਓ ਤੇ ਮਿਲਾਂਗੇ ਅਗਲੇ ਵਲੋਗ 'ਚ। ਧੰਨਵਾਦ ਸਾਰਿਆਂ ਦਾ।